ਦਿੱਤੀ। ਇਹਦੇ ਪੇਟ ਵਿੱਚ ਰਸੌਲੀਆਂ ਹਨਾ, ਤੇ ਤੁਹਾਡਾ ਆਪਰੇਸ਼ਨ ਦੱਸਿਆ ਹੈ ਡਾਕਟਰ? ਤੇ ਤੁਸੀਂ ਪ੍ਰਾਰਥਨਾ ਕਰਾਈ ਜਦੋਂ ਬੰਦਗੀ ਵਿੱਚ ਆਏ, ਤੇ ਤੁਹਾਨੂੰ ਕੀ ਕਿਹਾ ਗਿਆ ਸੀ ਜਦੋਂ ਤੁਸੀਂ ਦੁਆ ਕਰਾਈ? ਤੇ ਤੁਹਾਨੂੰ ਕੀ ਕਿਹਾ ਸੀ ਕਿ ਭੈਣ ਜੀ, ਇਹ ਰਸੌਲੀਆਂ ਤੁਹਾਨੂੰ ਹਮ, ਹਾਂ ਲੱਭਣਗੀਆਂ ਹਨਾ, ਦਿਖਣਗੀਆਂ। ਹਾਲੇਲੂਇਆ। ਤੇ ਜਦੋਂ ਫਿਰ ਤੁਸੀਂ ਇਸ ਵਾਰ ਸਕੈਨ ਕਰਾਈ, ਤੁਹਾਡੀਆਂ ਰਸੌਲੀਆਂ ਸਕੈਨ 'ਚ ਦੇਖੀਆਂ। ਹਾਲੇਲੂਇਆ।
ਹਾਲੇਲੂਇਆ।
ਹਾਲੇਲੂਇਆ। ਤੇ ਉਹ ਰਸੌਲੀਆਂ ਤੁਹਾਡੀਆਂ ਗਾਇਬ ਹੋ ਗਈਆਂ ਪ੍ਰਭੂ ਦੀ ਕਿਰਪਾ ਨਾਲ। ਹੱਥ ਉਠਾ ਕੇ ਧੰਨਵਾਦ ਕਰੋ। ਹਾਲੇਲੂਇਆ। ਸਪੇਨ ਵਿੱਚ ਰਹਿੰਦੇ ਆ ਹੁਣ, ਤੇ ਉਧਰ ਦੇ ਵੀ ਹਨਾ, ਤੁਸੀਂ ਉਧਰ ਵੀ ਦੇ ਵੀ ਰੈਜ਼ੀਡੈਂਸ ਬਣ ਗਏ ਤੇ ਇੱਧਰ ਦੇ ਵੀ। ਹਾਲੇਲੂਇਆ।
ਹਾਲੇਲੂਇਆ।
ਔਰ ਹੁਣ ਇਹਨਾਂ ਦਾ ਵਿਆਹ ਆ ਕਿੱਦਣ? ਕੱਲ। ਆਈਏ, ਹੱਥ ਉਠਾਓ, ਦੁਆ ਕਰਾਂਗੇ। Praise Lord.
Pastor ਜੀ, ਮੈਂ ਕਿਹਾ ਵੀ ਮੇਰੇ ਨਾਲ ਕੋਈ ਪਤਾ ਨਹੀਂ ਕੀ ਵਾਪਰ ਗਈ ਗੱਲ, ਮੈਂ ਤੇ ਆਪਣੇ ਵੱਲੋਂ ਤਾਂ ਪੱਕੀ ਛੱਡਤੀ। ਫੇਰ ਗੱਲ ਹੋ ਗਈ ਤੇ ਚਲੋ ਇਹਦਾ ਜਦੋਂ ਦਾ ਬਪਤਿਸਮਾ ਦਿੱਤਾ ਜੇ ਮੈਂ ਛੇ ਮਹੀਨੇ ਹੋ ਚੱਲੇ, ਕੋਈ ਸ਼ਰਾਬ ਨਹੀਂ, ਕੋਈ ਗੱਲ ਨਹੀਂ। ਗੱਲ ਇਹ ਆ ਵੀ ਮੇਰੀ ਇਹੋ ਜਿਹਾ ਮੇਰੇ ਤੇ ਵਾਕਰਾ ਵਾਕਿਆ ਸੀ ਵੀ ਮੈਂ ਦਾਣੇ ਲੈ ਕੇ ਗਿਆ ਘਰੋਂ ਚਾਲੀ ਕਿਲੋ ਦੁਕਾਨ ਤੇ ਚੱਕੀ ਦੇ ਪਿਆਉਣਾ, ਤੇ ਮੈਂ ਚੱਲ ਘਰਦਿਆਂ ਕਿਹੜਾ ਵੇਖਣਾ, ਜਿੱਦਾਂ ਲਿਆਉਣਾ ਆਟਾ ਮੈਂ ਉਹਦੇ ਮਾਰਨਾ ਉਹਦੇ ਵਿੱਚ ਭਰੋਲੇ। ਉਹਦੇ ਗਾੜੀ ਆਇਆ, ਮੈਂ ਦਸ ਕਿਲੋ ਕੱਢ ਕੇ ਕਣਕ ਤੇ ਦੁਕਾਨ ਤੇ ਲੈ ਗਿਆ। ਇਹਨੂੰ ਪਤਾ ਆਪਣੇ ਵੀਰ ਨੂੰ, ਆਪਣੇ ਲਾਡੀ ਵੀਰ ਨੂੰ ਵੀ ਸਾਬੀ ਦੁਕਾਨ ਤੇ ਲਾਡੀ ਆਪਣੇ ਬੜੇ ਮਹੱਲੇ ਦੇ ਆਏ ਹੁੰਦੇ। ਮੈਂ ਵੀ ਉਹਦੀ ਕੀ ਖਾਣਾ, ਦੂਜੀ ਦੁਕਾਨ ਤੇ ਮੈਂ ਲੈ ਗਿਆ ਉਹ ਪਰੇ ਸੇਵੇ ਵਾਲੀ 'ਚ। ਉਹਨੂੰ ਮੈਂ ਆਖਿਆ, ਮੈਂ ਭੈਣ ਦਾਣੇ ਲੈਣੇ ਆਂਦੀ ਵੀ ਅਵਲ ਤੇ ਦਾਣੇ ਲੈਣੇ ਹੀ ਨਹੀਂਗੇ। ਮੈਂ ਨਹੀਂ ਲੈਣੇ ਤੇ ਤੇਰੀ ਮਰਜ਼ੀ ਆ, ਵੇਖ ਲੈ। ਮੈਂ ਤੂੰ ਰੇਟ ਨਾਲ ਤੇ ਦੱਸ, ਮੈਂ ਕਰ ਲੂੰ ਵਾਧਾ ਘਾਟਾ। ਮੈਨੂੰ ਇਹ ਵੀ ਲਵਾ ਦਾ ਪਾਈਆ ਲਵਾਂ ਦਾ ਸੌ ਦਾ, ਦਸ ਕਿਲੋ ਕਣਕ ਆ। ਆਂਦੀ ਨਹੀਂ, ਮੈਂ ਤੇ ਸੱਤ ਰੁਪਈਏ ਕਿਲੋ ਲੈਣੀ ਹੈ। ਮੈਂ ਵੀ ਸੱਤ ਰੁਪਈਏ ਤੂੰ ਲੈਣੀ ਹੈ ਤੇ ਮੈਂ ਵੀ ਮੈਂ ਬਾਈ ਸੌ ਨੂੰ ਲੈ ਕੇ ਤੇ ਤੈਨੂੰ ਕਿੱਦਾਂ ਸੱਤ ਰੁਪਈਏ ਦੇ ਦਾਂ? ਮੈਂ ਜਿਉਂ ਚੁੱਕੇ ਦਾਣੇ ਉਦੋਂ ਤੋਂ ਮੈਂ ਕਿਹਾ ਵੀ ਖੁਦਾ ਨੂੰ ਯਾਦ ਕੀਤਾ, ਮੈਂ ਫੇਰ ਲਿਆ ਕੇ ਤੇ ਉਹਦੇ ਵਿੱਚ ਹੀ ਪਾਤੇ। ਤੇ ਮੈਂ ਤੇ ਸ਼ੁਕਰ ਮਨਾਉਣ ਡਿਆ ਜਦੋਂ ਉਹਦਾ ਬਪਤਿਸਮਾ ਦਿੱਤਾ। ਇੱਕ ਵੀਰ ਇੱਥੇ ਸਾਡਾ ਹੋ ਰਿਹਾ ਗਾ ਕਵੀਸ਼ਰ ਕਿੱਥੇ ਗਿਆ ਵਾ, ਉਹਨੇ ਤੇ ਮੈਂ ਦੋਵਾਂ ਜਣਿਆਂ ਇਕੱਠਿਆ ਲਿਆ ਸੀ। ਤੇ ਬਾਕੀ ਗੱਲ ਇਹ ਹੁੰਦੀ ਆ ਵੀ ਚਲੋ ਜਦੋਂ ਲੱਕੜਾਂ ਨੂੰ ਅੱਗ ਲਾਈ ਦੀ ਤੇ ਛੋਟੀ ਲੱਕੜ ਨੂੰ ਪਹਿਲਾਂ ਜਦੋਂ ਵੀ ਅੱਗ ਲਾਈ ਦੀ, ਛੋਟੀ ਲੱਕੜ ਨੂੰ ਲੱਗੇ ਤੇ ਫੇਰ ਹੀ ਲੱਗਦੀ ਹੈ। ਬੜੇ ਬੜੇ ਮੋਛੇ ਰੱਖਦੀ ਹੈ ਸਾਡੇ ਵਰਗੇ ਤੇ, ਪਰ ਉਹਨਾਂ ਨੂੰ ਨਹੀਂ ਜੇ ਲੱਗਦੀ। ਉਹ ਛੋਟਾ ਜਿਹਾ ਸੀ ਵਿਚਾਰਾ, ਉਹ ਆਂਦਾ ਵੀ ਮੈਂ ਲੈਣਾ। ਪਾਸਟਰ ਹੋਣੀ ਤੇ ਆਖਣ ਵੀ ਨਹੀਂ ਵੀ ਤੇਰੀ ਮੰਮੀ ਇਹਦੇ ਮੰਨਦੀ ਨਹੀਂ, ਉਹ ਆਂਦੀ ਨਹੀਂ ਦੇਵਾਣਾ ਤੈਨੂੰ ਬਸ। ਆਂਦਾ ਨਹੀਂ, ਮੈਂ ਇੰਨੀ ਜਿੱਦ ਕੀਤੀ ਉਹਨੇ, ਆਂਦਾ ਮੈਂ ਲੈਣਾ ਹੀ ਲੈਣਾ ਅੱਜ, ਭਾਵੇਂ ਜੋ ਮਰਜ਼ੀ ਹੋ ਜੇ। ਤੇ ਕੱਲ ਮੈਂ ਚੱਲ ਗਿਆ ਖਡੂਰ ਸਾਹਿਬ ਲਾਗੇ, ਉਹਨਾਂ ਨਾਲ ਮੈਂ ਗੱਲ ਕੀਤੀ। ਮੈਂ ਕਿਹਾ ਮੈਂ ਸ਼ਰਾਬ ਛੱਡਤੀ। ਆਂਦਾ ਤੂੰ ਸਾਂਢੂ ਮੇਰਾ।